ਦੇਖੋ ਸਭ ਤੋਂ ਪਹਿਲਾਂ ਭਗਵਾਨ ਤਮਾਨ ਦੀਆਂ ਭਗਵਾਨ ਤਮਾਨ ਦੀਆਂ ਚੀਕਾ ਕਢਾਉਣੀਆਂ ਸੀ ਚੀਕਾ ਚੀਕਾ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ ਸੋਹਣੀ ਢਾਹ ਸੋ ਜਿੰਦਾਬਾਦ ਭਗਵੰਤ ਸਿਆ ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿ ਕੇ ਚੱਲਿਆ ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਹ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ ਅੱਜ ਫੇਰ ਕਹਿਣਾ ਕੀ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾ ਇਹਦੀ ਹੈ ਇਸ ਤਰੀਕੇ ਨਾਲ ਨਿਕਲ ਗਿਆ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ ਔਰ ਸਿੱਟ ਦਾ ਲੈਵਲ ਹੁਣ ਉਤੋਂ ਥੱਲੇ ਨੂੰ ਆਈ ਜਾਂਦਾ ਹੁਣ ਕੁਝ ਅਫਸਰ ਲਾਏ ਆ ਚਲੋ ਮੈਨੂੰ ਖੁਸ਼ੀ ਆ ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ ਸਾਨਹੋ ਮਗਰ ਆਪ ਤਾਂ ਬੜਿਆ ਨਹੀਂ ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ ਉੱਥੇ ਇੱਕ ਐਸਪੀ ਲਾਇਆ ਭਾਵੇਂ ਅਫਸਰ ਜੂਨੀਅਰ ਆ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ ਔਰ ਮੈਂ ਬੜਾ ਸਪਸ਼ਟਾ ਜੀ ਵੇਖੋ ਹਾਲਾਤ ਵੇਖ ਲਓ ਕਾਨੂੰਨ ਤਾਂ ਕਾਨੂੰਨ ਹੈ ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ ਇਹ ਸਾਰੇ ਫੈਸਲਿਆਂ ਤੇ ਪਹਿਲਾਂ ਟਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ ਉਹ ਇਹ ਨਹੀਂ ਮੰਨਦੇ ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਜਦ ਉਹਨੂੰ ਸੱਦਦੀ ਹੈ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਣਾ ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ ਕੇਜਰੀਆ ਨੂੰ ਮੇਰੇ ਯਾਰ ਨੂੰ ਉਹ ਤਾਂ ਜਾਂਦਾ ਨਹੀਂ ਮੈਨੂੰ ਸੱਤ ਵਾਰੀ ਸੱਦਿਆ ਕੱਲਾ ਸ਼ਹੀਦ ਜੀ ਦਿਹਾੜੇ ਤੇ ਨਹੀਂ ਮੈਂ ਆਇਆ ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਬਾਕੀ ਜਿੰਨੀ ਵਾਰੀ ਮੈਂ ਸੱਦਿਆ ਮੈਂ ਆਈ ਵਾਰੀ ਪੇਸ਼ ਹੋਇਆ ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ ਕਿੰਨੀ ਪੋਲੀਟਿਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ ਥਾਣੇਦਾਰ ਦਿੰਦੇ ਹੁੰਦੇ ਪਰਚਾ ਸਾਨੂੰ ਤੇ ਉਹ ਡੀਜੀਪੀ ਨੇ ਪਰਚਾ ਦਿੱਤਾ ਉਹ ਡੀਜੀਪੀ ਚਟੋਫਾ ਦਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਟ ਸ਼ੀਟ ਕਰਤਾ ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟ ਅੱਗੇ ਮੈਂ ਪੇਸ਼ ਹੋਊਂਗਾ ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇੱਥੇ ਪਰਚਾ ਨਹੀਂ ਬਣਦਾ ਇਹ ਗਲਤ ਕੰਮ ਹੈ ਹੁਣ ਵੇਖੋ ਨਵੀਂ ਸਿੱਟ ਬਣ ਗਈ ਅਫਸਰ ਵੀ ਜੂਰੀਅਰ ਹੁੰਦੇ ਜਾਂਦੇ ਹੁਣ ਸੀਨੀਅਰਟੀ ਤੇ ਨਹੀਂ ਪਹਿਲਾਂ ਅਫਸਰ ਸੀਨੀਅਰ ਸੀ ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵਾਨ ਤੁਮਾਨੂੰ ਕੁਛ ਕਰਨ ਦੇ ਲੱਗੂ ਆਪ ਦੀ ਪੋਸਟਿੰਗ ਦਾ ਫਿਕਰ ਰੱਖੂ ਮੈਨੂੰ ਫਿਕਰ ਕੋਈ ਨਹੀਂ ਅਫਸਰशाही ਬਦਲੀ ਗਈ ਆ ਕੀ ਲੱਗਦਾ ਕਿ ਸਵਾਲਾਂ ਚ ਵੀ ਕੋਈ ਬਦਲਾ ਆਇਆ ਗਈ ਤੁਸੀਂ ਆਪ ਜਾਣੇ ਹੋ ਅਫਸਰਚਾਈ ਨੂੰ ਕਿੰਨੀ ਵਾਰੀ ਤਾਂ ਬਦਲਿਆ ਕਦੇ ਸੁਣਿਆ ਪਹਿਲਾਂ 5 6 ਛੇਕਾ ਬਣ ਗਿਆ ਔਰ ਸ਼ੁਕਰੀਮ ਕੋਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ ਏਜੰਸੀਆਂ ਨੇ ਇਹ ਕੇਜ ਪੈਰਟ ਨੇ ਤੋਤੇ ਨੇ ਸਰਕਾਰਾਂ ਦੇ ਹੁਣ ਚੱਲਿਆਂ ਭਾਈ ਉਹਨਾਂ ਕੋਲ ਹੁਣ ਚੋਰੀ ਉੱਤੋਂ ਕਿਹੜੀ ਪੈਂਦੀ ਆ ਨਹੀਂ ਪੈਂਦੀ ਉਹ ਕੀ ਕਹਿੰਦੇ ਆ ਨਹੀਂ ਕਹਿੰਦੇ ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮੁੱਲ ਜਾਇਓ ਇੱਚ ਨਹੀਂ ਭਰਾਵਾ ਹਾਂਜੀ ਉਹ ਜਦੋਂ ਜਿਹੜਾ ਭਗਵੰਤਮਾਨ ਦੇ ਰੋਜ਼ ਗੱਲ ਪਵੇ ਨਾ ਉਹਨੂੰ ਕਿਹੇ ਝੂਠੇ ਕੇਚੇ ਤਾਂ ਬਚਾਉਣ ਕੇ ਮੈਂ ਕਿਹੜਾ ਕਈ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲਿਓਨਾਂ ਜਿਹੜੇ ਰਾਤ ਦੇ ਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨੇ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਥੋੜਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਤੇ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਆਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ 'ਚ ਪਾ ਦਿੱਤਾ ਕੇਜਰੀਆਲ ਸਾਹਿਬ ਵਿਦਾਊਟ ਮਫਲਰ ਹੋ ਗਏ ਮਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਅਲਾਈਅੰਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖਹਿਰਾ ਸਾਹਿਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐ ਦੁੱਧ ਧੋਤੇ ਹੋ ਕੇ ਲੈਨਚ ਪਾਰਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਦੀ ਸੱਤਾ ਨੂੰ ਬਣਦੀ ਜਾ ਰਹੀਆਂ ਉਹ ਸਿੱਟਾ ਵੇ ਸਿੱਟਾ ਨਿਕਲ ਰਹੀਆਂ ਸਿੱਟਾ ਦਾ ਨਿਕਲਣਾ ਹੀ ਕੋਈ ਨਹੀਂ ਸਿੱਟਾ ਨਿਕਲ ਰਿਹਾ ਕੋਟਾ ਨੇ ਫੈਸਲੇ ਦੇ ਦਿੱਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਇਥੇ ਲਈ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ-ਜਵਾਬ ਕਰ ਲਿਓ ਨਹੀਂ ਆਇਆ ਤੇ ਫਿਰ ਤੇ ਮਿਲ ਲਾਂਗੇ ਕਦੇ ਬੇਰ ਮਹੀਨੇ ਨੂੰ ਮਿਲ ਲਾਂਗੇ ਦੋਆ ਨੂੰ ਮਿਲ ਲਾਂਗੇ ਤਿੰਨਾ ਨੂੰ ਮਿਲ ਲਾਂਗੇ ਮਗਰ ਮੈਂ ਭਗਵੰਤਵਾ ਨੂੰ ਆ ਭੜੀ ਭਾਈ ਆ ਮੈਂ ਮੈਂ ਤੋ ਭਗਵੰਤਵਾ ਨੂੰ ਛੱਲੇ ਆ ਹੌਲ ਕਰਤੀ ਕਲਾ ਜੇ ਕਹਿੰਦਾ ਕਿ ਅਸੀਂ ਹੋਣਾ ਇਕੱਲੇ ਚੋਂ ਲੜਾਂਗੇ ਕੀ ਉਹਨਾਂ ਨਾਲ ਸੰਘਰਸ਼ ਕਰਕੇ ਮਾਰੀਂ ਨਾ ਪੈਣਾ ਪਵੇ ਪਹਿਲਾਂ ਡੀਆਈਜੀ ਆਫਿਸ ਗਿਆ ਹੁਣ ਪੁਲਿਸ ਲਾਈਨ ਐ ਉਰੇ ਬੈਰਗੇਡਿੰਗ ਕਰਦੀ ਐ ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਬਰਾਟ ਹੈ ਨਾ ਕੇਜਰੀਆਲ ਨੂੰ ਕਬਰਾਟ ਨੇ ਭਗਵੰਤ ਮਾਨ ਨੂੰ ਮੈਨੂੰ ਲੱਗਦਾ ਕੇਜਰੀਆਲ ਨੂੰ 18 ਨੂੰ ਛੱਡਿਆ ਉਹਦੇ ਹਿਸਾਬ ਨਾਲ ਹੀ ਮੈਨੂੰ ਸੱਚਦੇ ਆ ਫਰਕ ਇੰਨਾ ਕਿ ਉਹਦੇ ਨੂੰ ਜਹਾਜ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਬਿਪਾਸਨਾ ਤੇ ਬੈਠਣ ਲੱਗਿਆ ਭਾਈ ਸਾਡੀ ਤਾਂ ਬੱਜਦਾ ਕੋਈ ਨਹੀਂ ਤਾਂ ਵਾਹ ਗੁਰੂ ਵਾਹ ਗੁਰੂ ਕਰਨ ਵਾਲੇ ਬੰਦੇ ਆ ਲੱਲੂ ਕਰੇ ਕਵਲੀਆਂ ਰੱਬ ਛਿੱਧੀਆਂ ਪਾਵੇ ਇੱਧਰ ਵੀ ਰਾਜੀ ਉਧਰ ਅੰਦਰ ਵੀ ਰਾਜੀ ਜਿੱਥੇ ਰੱਖਣਾ ਰੱਬ ਦੇ ਰੱਗ 'ਚ ਰਹਿਣਾ ਹਾਂਜੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਕਿ ਅਗਲੇ ਦੋ ਇਹ ਵਰਕਰ ਅੱਧੀ ਕਿਲਾ ਜਿਹੜੇ ਵੇਖ ਇੰਨੀ ਠੰਡ 'ਚ ਆਏ ਨੇ ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾਂ ਦਾ ਇਹ ਜਰਨੈਲ ਬੰਦੇ ਰਹੇ ਔਰ ਭਗਵਾਨ ਸვენ ਮਾਲ ਨੂੰ ਇੱਕ ਗੋਵੈਂਤੀਆ ਪਰ ਇਹ ਸੀਟ ਸਦਾ ਨਹੀਂ ਰਹੇ ਨੇ ਤੇ ਜਦੋਂ ਤੇਰੀ ਵਾਰੀ ਆਈ ਹੈ ਨਾ ਵੇਖਿਆ ਇੰਤਰਾ ਵੱਟੋ ਵੱਟ ਭੁਜਾਵਾਂਗੇ ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ ਮਲਾਂ ਦਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ ਕਹਿੰਦਾ ਤਾਂ ਲਿਬਰ ਲੋਬਰ ਬਹਿ ਗਿਆ ਵੀ ਘਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਂਗੀ ਇੱਥੇ ਹਣ ਮੈਨੂੰ ਜਾਣ ਲੈਣ ਦਿਓ ਨਹੀਂ ਨਹੀਂ ਬੇਨਤੀ ਸੁਣ ਲੈ ਮੇਰੀ ਦੇਖੋ ਮੈਂ ਕਾਨੂੰਨ ਦਾ ਸਤਕਾਰ ਕਰਦਾ ਸਿੱਤਾ ਵੇ ਸਿੱਤਾ ਰਹਿਣ ਤਾਂ ਵੀ ਸਤਕਾਰ ਕਰਦਾ ਮੈਂ ਤਾਂ ਸ਼ੀਨਾ ਸਾਹਿਬ ਦਾ ਦੇਖੋ ਉਹਦੇ ਜਦੋਂ ਰਿਟਾਇਰਮੈਂਟ ਪਾਰਟੀ ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ ਥੋਨੂੰ ਤਾਂ ਨਹੀਂ ਸੱਦਿਆ 29 ਨੂੰ ਰਿਟਾਇਰ ਹੋ ਗਏ ਸੀ 30 ਨੂੰ ਦਾਸ ਨੂੰ ਸੱਦ ਲਿਆ ਮੈਨੂੰ ਤਾਂ ਕੋਬੀ ਕੋਬੀ ਵੀ ਭਲਾਈ ਸੀ ਕਿਸੇ ਨੇ ਖਬਰ ਵੀ ਲਾ ਲਈ ਕਿਸੇ ਨੇ ਕੋਕੀ ਕੋ ਖਵਾਤਾ ਸੀ ਮੈਨੂੰ ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹ ਜੀ ਤਾਂ ਉਹ ਵਿਚਾਰੇ ਦੀ ਚਾਰਟ ਸ਼ੀਟ ਹਲੇ ਤੱਕ ਨਹੀਂ ਫਾਈਲ ਹੋਈ ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਔਰ ਪ੍ਰਧਾਨ ਮੰਤਰੀ ਤੇ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ ਜੇ ਫਾਈਲ ਹੋ ਜੂ ਤੇ ਗਿਵਨ ਟੇਕ ਵੀ ਸਾਹਮਣੇ ਆ ਕੇ ਉਹ ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ ਜੇ ਇਸ ਲਈ ਅਮਰ ਅਮਰੋੜਾ ਨੂੰ ਕੈਦ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਿਆ ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ ਕਿਵੇਂ ਦੇਖਦੇ ਹੋ ਦੇਖੋ ਕਾਨੂੰਨ ਦੇ ਉੱਤੋਂ ਕੋਈ ਨਹੀਂ ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਦਰਬਦ ਹੋਣੀ ਚਾਹੀਦੀ ਹੈ ਇਹ ਕਾਨੂੰਨ ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦਾ ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਹਾਂ ਤੁਹਾਡੇ ਰਾਈ ਕਿ ਨਾ ਤਾਂ ਉਹਨੂੰ ਝੰਡਾ ਲਾਉਣਾ ਚਾਹੀਦਾ ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸ਼ਟਾ ਤੇ ਉਹਦੀ ਮੈਂਬਰਸ਼ਿਪ ਡਿਸਕਵালিਫਾਈ ਹੋਣੀ ਚਾਹੀਦੀ ਕੋਲ ਲਾਅ ਇਜ਼ ਬਬਲ ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮਤਲਬ ਦਾਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾਲ ਲਰਾਵੇ ਕਿਉਂਕਿ ਇਹ ਜੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਜਾਂਚ ਨਾਮਦਰ ਕੇ ਇਤਿਆਹ ਸਕਦੀ ਮੁੱਖ ਮੰਤਰੀ ਥੈਂਕ ਯੂ ਮੁੱਖ ਮੰਤਰੀ ਮੈਨੂੰ ਤਾਂ ਸਾਰਿਆਂ ਨੂੰ ਸੋਚਤ ਤਾ ਬਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਲਈ ਪਹੁੰਚੇ ਨੇ ਔਰ ਕਾਫੀ ਖਰਸ਼ਾ ਵੀ ਵਿਕਰਮ ਸਿੰਘ ਮਜੀਠੀਆ ਨੇ ਦਿਟਾਇਆ ਹੈ ਕਿ ਅੱਜ ਜੇਕਰ ਪੁਲਿਸ ਅੰਦਰ ਬਿਠਾ ਲੇਗੀ ਤਾਂ ਵੀ ਤਿਆਰ ਆ ਕਿਉਂਕਿ ਇਹ ਬਦਲਾਕੂਰੀ ਦੀ ਰਾਜਨੀਤੀ ਹੈਗੀ ਆ ਇਹ ਸਾਫ਼ ਤੌਰ ਤੇ ਸਵਾਲ ਚੱਕਿਆ ਗਿਆ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਤਾਂ ਇਹ ਵਿਕਰਮ ਸਿੰਘ ਮਜੀਠੀਆ ਦਾ ਕਾਫਲਾ ਜਦੋਂ ਵਿਕਰਮ ਸਿੰਘ ਮਜੀਠੀਆ ਪਹੁੰਚੇ ਨਹੀਂ ਲੇਕਿਨ ਵੱਡੀ ਗੱਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਵਰਕਰ ਇਕੱਠੇ ਹੋਏ ਨੇ ਤੇ ਉਹਨਾਂ ਦੇ ਹੌਸਲਾ ਔਰ ਸਾਫ਼ ਤੌਰ ਤੇ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਔਰ ਇਹ ਸਵਾਲ ਜਰੂਰ ਜਿਹੜਾ ਵਿਕਮ ਸਿੰਘ ਵਿਜੀਠੀਆ ਦੇ ਵੱਲੋਂ ਚੱਕਿਆ ਗਿਆ ਕਿ ਜੇਕਰ ਅਜ ਐਸ ਆਈ ਟੀ ਵੀ ਅੰਦਰ ਬਿਠਾਉਗੇ ਤੇ ਕੋਈ